ਪੱਤੀ ਮੋਹਰ ਸਿੰਘ ਇਹ ਭਦੌੜ ਦੇ ਜੀ।
ਜਿਹੜੀ ਨਾਅਰੇਬਾਜ਼ੀ ਕੀਤੀ ਆ, ਕਾਹਦੇ ਕਾਰਨ?
ਇਹ ਜੀ ਡਰੇਨ ਇੱਥੋਂ ਲੰਘਦੀ ਹੈ ਜੀ। ਡਰੇਨ ਘੱਟੋ ਘੱਟ ਗਿਆਰਾਂ ਕਰਮਾ ਜੀ, ਇਹ ਮੱਝੂਗਾ ਤੋਂ ਲੈ ਕੇ ਢਾਈ ਰੁਪਏ ਤੱਕ ਮਤਲਬ ਕੰਡਕਟ ਕਰਦੀ ਹੈ ਜੀ।
ਅੱਛਾ, ਅੱਜ ਤੁਸੀਂ ਨਾਅਰੇਬਾਜ਼ੀ ਕਰੀ ਜਾਂਦੇ ਹੋ, ਇਹ ਡਰੇਨ ਬੰਦ ਪਈ ਨੂੰ ਕਿੰਨਾ ਟਾਈਮ ਹੋ ਗਿਆ ਤੇ ਕਿਉਂ ਬੰਦ ਹੈ?
ਇਹ ਬੰਦ ਪਈ ਨੂੰ ਤਾਂ ਕਾਫੀ ਟਾਈਮ ਹੋ ਗਿਆ, ਵੀਹ ਪੱਚੀ ਸਾਲ ਤੋਂ ਵੀ ਪਲੱਸ ਹੋ ਗਿਆ ਜੀ। ਮੈਂ ਸਾਨੂੰ ਦੇਖਦੇ ਨੂੰ ਪੱਚੀ ਤੀਹ ਸਾਲ ਤਾਂ ਸਾਨੂੰ ਹੋ ਗਏ ਦੇਖਦੇ ਨੂੰ, ਉਹ ਤੋਂ ਹੀ ਬੰਦ ਪਈ ਜੀ। ਤੇ ਜਿੰਨੇ ਵੀ ਵੱਡੇ ਵੱਡੇ ਘਰਾਂ ਦੇ ਸਾਰੇ ਉਹਨਾਂ ਨੂੰ ਡਰੇਨ ਵਿੱਚ ਬਾਹਰ ਬਾਹਰ ਲਈ ਜੀ ਇਹ, ਤੇ ਪਿੱਛੇ ਤੋਂ ਲੈ ਕੇ ਜਿੰਨੇ ਘਰ ਆ ਸਾਰੇ ਹੁਣ ਪਿੱਛੇ ਤੋਂ ਪਾਣੀ ਆ ਰਿਹਾ ਜੀ, ਮੱਝੂਗਾ ਤੋਂ ਪਾਣੀ ਵੀ ਆ ਰਿਹਾ ਹੈਗਾ। ਤੇ ਆ ਜਿੰਨੇ ਆਪਣੇ ਬੋਰੋ ਸਿੱਖਾਂ ਦੇ ਘਰ ਆ ਜਾਂ ਹੋਰ ਇੱਧਰ ਆਸੇ-ਪਾਸੇ ਘਰ ਆ, ਸਾਰੇ ਹੁਣ ਪਾਣੀ ਦੀ ਮਾਰ ਚ ਆਏ ਹੋਏ ਆ ਜੀ ਪੂਰੇ। ਜੇ ਇਹ ਤੋਂ ਵੱਧ ਪਾਣੀ ਆ ਗਿਆ ਜੀ, ਸਾਰੇ ਘਰਾਂ ਦੇ ਵਿੱਚ ਪਾਣੀ ਵੜ- ਵੜਨ ਵਾਲਾ ਟਾਈਮ ਆਇਆ ਪਿਆ ਜਮਾਂ ਪੂਰਾ ਜੀ।
ਅੱਛਾ, ਹੁਣ ਤੁਸੀਂ ਸਰਕਾਰ ਤੋਂ ਕੀ ਚਾਹੁੰਦੇ ਹੋ?
ਅਸੀਂ ਸਰਕਾਰ ਤੋਂ ਇਹ ਚ- ਮੰਗ ਚਾਹੁੰਦੇ ਹਾਂ ਵੀ ਜੇ ਡਰੇਨ ਇੱਥੋਂ ਲੰਘੀ ਜਾਵੇ ਇਹ, ਤੇ ਤਾਂ ਕਿ ਜਿਹੜਾ ਪਿਛਲਾ ਪਾਣੀ ਆ ਉਹ ਘਰਾਂ ਨੂੰ ਮਾਰ ਨਾ ਕਰੇ ਜੀ।
ਅੱਛਾ, ਨਹੀਂ ਹੁਣ ਤੱਕ ਕਿਸੇ ਘਰ ਦਾ ਨੁਕਸਾਨ ਹੋਇਆ ਪਹਿਲਾਂ?
ਹਾਂਜੀ, ਹੋਇਆ, ਨੁਕਸਾਨ ਹੋਇਆ ਜੀ, ਕਾਫੀ ਘਰਾਂ ਦੇ ਵਿੱਚ ਪਾਣੀ ਪੈ ਗਿਆ ਜੀ, ਸੱਤਾਂ ਸੁੱਤਾਂ ਡਿੱਗ ਪਈਆਂ ਜੀ। ਪਿੱਛੇ ਵੀ ਘਰਾਂ 'ਚ ਨੁਕਸਾਨ ਹੋ ਗਿਆ ਜੀ, ਸੱਤਾਂ ਡਿੱਗ ਪਈਆਂ ਜੀ। ਸਮਾਨ ਵੀ ਕੱਢੀ ਗਏ, ਇੱਕ ਦੂਜੇ ਦੇ ਘਰਾਂ ਦੇ ਉੱਚੇ ਉੱਚੇ ਘਰਾਂ 'ਚ ਵਿੱਚ ਸਮਾਨ ਰੱਖੀ ਬੈਠੇ ਜੀ, ਜਿਵੇਂ ਘਰ।
ਇਹ ਇਹਦੀ ਸਫਾਈ ਵਗੈਰਾ ਕਿਉਂ ਨਹੀਂ ਕਰਵਾਈ ਗਈ ਕਿਸੇ ਕਿਸੇ ਅਫਸਰ ਤੱਕ ਅੱਜ ਤੱਕ ਪਹੁੰਚ
ਨਹੀਂ, ਸਫਾਈ ਤਾਂ ਐ ਜੀ, ਪਿੱਛੇ ਪਹਿਲਾਂ ਪਹਿ- ਜਿੰਨੇ ਪਹਿਲਾਂ ਪੰਚਾਇਤਾਂ ਆਈਆਂ ਸਾਰਿਆਂ ਨੇ ਮਤਲਬ ਮਤੇ ਪਾ ਕੇ ਦਿੱਤੇ ਵੀ ਦਿੱਤੇ ਵੀ ਜੀ, ਤੇ ਉਹਨਾਂ ਦੀ ਕੋਈ ਸੁਣਵਾਈ ਹਜੇ ਹੋਈ ਨਹੀਂ ਹਜੇ ਤੱਕ ਜੀ।
ਤੁਹਾਡਾ?
ਸਵਰਨ ਕੌਰ ਜੀ।
ਤੇ ਸਵਰਨ ਕੌਰ, ਤੁਸੀਂ ਇਹ ਦੱਸੋ ਕਿ ਅੱਜ ਜਦੋਂ ਤੁਸੀਂ ਇਕੱਠੇ ਹੋਏ ਹੋ, ਕਿਉਂ ਇਕੱਠੇ ਹੋਏ ਹੋਗੇ?
ਸਾਡੇ ਜੀ ਕਮਰੇ ਡਿੱਗਣ ਵਾਲੇ ਹੋਏ ਆ, ਪਾਣੀ ਦੀ ਬਾਹਲੀ ਸਾਡੇ ਕੋਲ ਸਮੱਸਿਆ ਵਾ। ਪਾਣੀ ਬਾਹਲਾ ਪਿੱਛੇ ਆ ਗਿਆ, ਕਮਰੇ ਸਾਰੇ ਸਮਾਨ ਬਾਹਰ ਰੱਖਿਆ ਪਿਆ ਗਾ, ਨਿੱਕੇ ਨਿੱਕੇ ਜਵਾਕ ਆ ਮੇਰੀ, ਕੋਈ ਹੱਲ ਨਹੀਂ ਸਾਡਾ ਹੋ ਰਿਹਾ ਜੀ।
ਕਿੱਥੋਂ ਆ ਰਿਹਾ ਪਾਣੀ?
ਪਹੁੰਚ ਕੀਤੀ ਹੈ ਕਿਸੇ ਤੱਕ?
ਅਸੀਂ ਜੀ ਬਹੁਤ ਕਹਿੰਦੇ, ਲਿਖਾਈ ਵੀ ਬਹੁਤ ਵਾਰੀ ਹੈ ਮੈਂ ਤਾਂ ਕਮਰੇ, ਪਰ ਸਾਡਾ ਕੋਈ ਹੱਲ ਨਹੀਂ ਹੁੰਦਾ।
ਆਏ ਸਾਲ ਹੀ ਉਹ ਆਏ ਸਾਲ ਹੀ ਕਹਿੰਦੇ ਹੁੰਦੇ ਆ।
ਆਏ ਸਾਲ ਹੀ ਬਹੁਤ ਔਖੇ ਹੁੰਦੇ ਪਰ ਮੇਰਾ ਕੋਈ ਹੱਲ ਨਹੀਂ, ਮੈਂ ਇਕੱਲੀ ਰਹਿ ਰਹੀ ਹਾਂ, ਬੱਚੇ ਪਾਲ ਰਹੀ ਹਾਂ, ਕਮਰੇ ਵੀ ਹੁਣ ਜਮਾਂ ਡਿੱਗਣ ਵਾਲੇ, ਸਮਾਨ ਬਾਹਰ ਪਿਆ ਇਸ ਟਾਈਮ ਸਾਡਾ।
ਡਰੇਨ ਚੱਲਦੀ ਹੋਣੀ ਚਾਹੀਦੀ ਆ।
ਆ ਜੀ ਡਰੇਨ ਨਿਕਲ ਜੇ ਤਾਂ ਬਹੁਤ ਵਧੀਆ ਗੱਲ ਆ, ਹੱਥ ਬੰਨ ਕੇ ਬੇਨਤੀ ਹੈ ਸਾਡੀ।
ਘਰਾਂ 'ਚ ਪਾਣੀ
ਸਾਡੇ ਕਮਰਿਆਂ 'ਚ ਪਾਣੀ ਪੈ ਗਿਆ।
ਉਹਨੂੰ ਕੀ ਹੋਇਆ ਵਾ?
ਇਹ ਬੰਦ ਕਰੀ ਵੀ ਆ ਮੂਹਰੋਂ ਲੋਕ।
ਬੰਦ ਕਰੀਏ, ਲੰਘਣ ਨਹੀਂ ਦਿੰਦਾ ਕੋਈ ਜੀ ਪਾਣੀ ਅੱਗੇ ਸਾਡਾ।
ਕਿਹਨੇ ਬੰਦ ਕੀਤਾ?
ਬਸ ਖੇਤਾਂ ਵੰਡਿਆਂ ਵਾਲੇ ਕੋਈ ਲੰਘਣ ਨਹੀਂ ਦਿੰਦੇ ਗੇ, ਸਾਡੀ ਕੋਈ ਵਾਹ ਨਹੀਂ। ਹੁਣ ਗਰੀਬ ਬੰਦੇ ਸੀ, ਕਿੱਥੇ ਜਾਈਏ ਬੱਚੇ ਲੈ ਕੇ, ਨਿੱਕੇ ਨਿੱਕੇ ਬੱਚੇ ਆ ਸਾਡੇ। ਹੁਣ ਕਮਰਿਆਂ ਦੇ ਇਸ ਮੌਕੇ ਅਸੀਂ ਬਾਹਰ ਬੈਠੇ ਆ ਪੱਲੜ ਤਾੜ ਕੇ।
ਕਾਗਜ਼ ਪਾਇਆ ਪਿਆ ਸਮਾਨ ਤੇ ਵੀ ਸਾਰੇ।
ਕੀ ਕੰਮ ਕੀ ਕਰਦੇ ਹੋ?
ਬਸ ਦਿਹਾੜੀ ਦੱਪੇ ਦਾ ਜੀ, ਦਿਹਾੜੀ ਕਰ ਰਹੇ ਹਾਂ ਅਸੀਂ।
ਅਸੀਂ ਆ ਪਾਣੀ ਦੇ ਬਾਰੇ ਹੋਏ ਆ ਵੀ ਇਕੱਠੇ, ਵੀ ਪਾਣੀ ਸਾਂਭਿਆ ਜਾਵੇ, ਘਰਾਂ ਨੂੰ ਮਾਰ ਕਰਦਾ ਬਾਲੇ ਜਿਆਦੇ।
ਤੇ ਹੁਣ ਤੱਕ ਤੁਸੀਂ ਕਿਸੇ ਨਾਲ ਪਹੁੰਚ ਕੀਤੀ ਕਿਸੇ ਠੀਕ ਹੈ ਸਾਫ਼ ਕਰਵਾਉਣ ਵਾਸਤੇ ਡਰੇਨ ਵਾਸਤੇ?
ਅਸੀਂ ਆਏ ਸਾਲ ਹੀ ਹੁੰਨੇ ਆ ਬੰਦੇ ਇਕੱਠੇ, ਕੋਈ ਹੱਲ ਹੀ ਨਹੀਂ ਹੁੰਦਾ ਸਾਡਾ। ਆਏ ਸਾਲ ਹੀ ਕਹਿੰਦੇ, ਜਦੋਂ ਮੀਂਹ ਦਾ ਜ਼ੋਰ ਪੈਂਦਾ ਉਦੋਂ ਕਰਦੇ ਆ, ਊਂ ਚੱਲ ਸਰੀ ਜਾਂਦਾ, ਊਂ ਕੋਈ ਬੋਲਦਾ ਨਹੀਂ ਉਦੋਂ।
ਤੁਹਾਡੀ ਡਰੇਨ ਦਾ ਪਾਣੀ ਗਾਹਾਂ ਕਿਉਂ ਨਹੀਂ ਜਾਂਦਾ, ਕੀ ਕਾਰਨ?
ਉਹ ਕਦੋਂ ਦੀ ਬੰਦ ਹੀ ਪਈ ਆ, ਬਾਹਲੇ ਸਾਲ ਹੋ ਗਏ ਬੰਦ ਹੀ ਪਈ ਆ।
ਹੁਣ ਤੁਸੀਂ ਤੁਹਾਡੀ ਮੰਗ ਕੀ ਹੈ?
ਸਾਡੀ ਇਹ ਡਰੇਨ ਦੀ ਪਹੁੰਚ ਕਰੀ ਜਾਵੇ ਪਾਣੀ ਦੀ ਵੀ, ਅੱਗੇ ਸਾਡੇ ਡਰੇਨ ਕੱਢੀ ਜਾਵੇ, ਸਾਡਾ ਪਾਣੀ ਦਾ ਹੱਲ ਹੋ ਜੇ। ਘਰਾਂ ਨੂੰ ਮਾਰ ਕਰੀ ਜਾਂਦਾ ਹੁਣ। ਅਸੀਂ ਤਾਂ ਉਹ ਇੱਟਾਂ ਰੋੜੇ ਲਾ ਲਾ ਕੇ ਸਾਂਭੀ ਜਾਂਦੇ ਆ, ਕਮਰੇ ਐਂ ਡਿੱਗੀ ਜਾਂਦੇ ਸਾਡੇ।
ਹੁਣ ਤੱਕ ਕਿਸੇ ਘਰ ਦਾ ਤੁਹਾਡੇ ਨਾਲ ਨੁਕਸਾਨ ਹੋਇਆ?
ਹਾਂਜੀ, ਹੋਇਆ।
ਕਿਹਦਾ ਹੋਇਆ?
ਸਵਰਨ ਕੌਰ ਦਾ।
ਕੀ ਨੁਕਸਾਨ?
ਉਹਨਾਂ ਦੀ ਕੰਧ ਡਿੱਗ ਰਹੀ ਹੈ, ਥੱਲੇ ਹੋੜੇ ਲਾਏ ਪਏ, ਸਮਾਨ ਉਰੇ ਕੱਢਤਾ ਸਾਰਿਆਂ ਦੀ ਕੰਧਾਂ ਤੇ ਊਂ ਚੜਿਆ ਪਿਆ ਪਾਣੀ, ਐ ਲੱਕ ਲੱਕ ਆਇਆ ਪਿਆ।